ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀਗਾ ਉਦੋਂ ਛੱਤ ਜਦੋਂ ਡਿੱਗੀ?
ਇਹ ਇਹ ਤੇ ਦੋ ਕੁ ਵਜੇ ਡਿੱਗੀ ਹੋਣੀ, ਅ, ਦੋ ਦੋ ਵਜੇ। ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ, ਪੋਤਾ।
ਹਾਂ, ਦੋ ਵਜੇ। ਹਾਂ, ਨਹੀਂ ਰਾਤ- ਹਾਂ, ਰਾਤੀ ਦੋ ਵਜੇ?
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਦਿਨੇ? ਹਾਂ।
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ।
ਹਾਂ।
ਤੇ ਇਹ ਦਿਨ ਦੀ ਗੱਲ ਸੀਗੀ।
ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਤੇ ਇਹ ਅਹ,
ਇਹਨੂੰ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ। ਹਾਂ।
ਮੈਂ ਕਿਹਾ ਇੱਧਰ ਸਰ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ? ਘਰ ਵਾਲਾ ਹੈਗਾ ਹਜੇ?
ਨਾ, ਆਹੋ, ਹੈ ਨੀ ਗਾ ਹੁਣ ਤਾਂ।
ਹਾਂ, ਅੱਛਾ।
ਨਹੀਂ, ਹੈ ਨੀ ਗਾ। ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਫਿਰ ਅਹ, ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁੰਦਾ ਤੁਹਾਡਾ?
ਏਦਾਂ ਹੀ ਆ, ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਹਾਂ, ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ।
ਹਾਂ। ਹਾਂ।
ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ? ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ ਵਾ।
ਅਸੀਂ ਰਾ- ਰਾਜੂ ਦੇ ਘਰ ਰਹੇ ਸੀ।
ਹਾਂ।
ਅ, ਰਾਜੂ ਦੇ ਘਰ ਸਮਾਨ ਹਾਂ ਹਾਂ।
ਗਵਾਂਢ ਰਹਿ ਰਹੇ ਹੋ ਤੁਸੀਂ? ਗੁਆਂਢੀ ਗੁਆਂਢੀਆਂ ਦੇ ਘਰ ਰਹਿ ਰਹੇ ਹੋ ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਆਹੋ, ਉੱਥੇ ਰੱਖਿਆ ਹੋਇਆ।
ਹੂੰ।
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਫਿਰ ਪੈਲ ਪਾਈ ਸੀ ਉੱਪਰ।
ਹੂੰ।
ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀਗਾ ਉਦੋਂ ਛੱਤ ਜਦੋਂ ਡਿੱਗੀ?
ਇਹ ਇਹ ਤੇ ਦੋ ਕੁ ਵਜੇ ਡਿੱਗੀ ਹੋਣੀ, ਅ, ਦੋ ਦੋ ਵਜੇ। ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ, ਪੋਤਾ।
ਹਾਂ, ਦੋ ਵਜੇ। ਹਾਂ, ਨਹੀਂ ਰਾਤ- ਹਾਂ, ਰਾਤੀ ਦੋ ਵਜੇ?
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਦਿਨੇ? ਹਾਂ।
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ।
ਹਾਂ।
ਤੇ ਇਹ ਦਿਨ ਦੀ ਗੱਲ ਸੀਗੀ।
ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਤੇ ਇਹ ਅਹ,
ਇਹਨੂੰ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ। ਹਾਂ।
ਮੈਂ ਕਿਹਾ ਇੱਧਰ ਸਰ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ? ਘਰ ਵਾਲਾ ਹੈਗਾ ਹਜੇ?
ਨਾ, ਆਹੋ, ਹੈ ਨੀ ਗਾ ਹੁਣ ਤਾਂ।
ਹਾਂ, ਅੱਛਾ।
ਨਹੀਂ, ਹੈ ਨੀ ਗਾ। ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਫਿਰ ਅਹ, ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁੰਦਾ ਤੁਹਾਡਾ?
ਏਦਾਂ ਹੀ ਆ, ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਹਾਂ, ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ।
ਹਾਂ। ਹਾਂ।
ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ? ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ ਵਾ।
ਅਸੀਂ ਰਾ- ਰਾਜੂ ਦੇ ਘਰ ਰਹੇ ਸੀ।
ਹਾਂ।
ਅ, ਰਾਜੂ ਦੇ ਘਰ ਸਮਾਨ ਹਾਂ ਹਾਂ।
ਗਵਾਂਢ ਰਹਿ ਰਹੇ ਹੋ ਤੁਸੀਂ? ਗੁਆਂਢੀ ਗੁਆਂਢੀਆਂ ਦੇ ਘਰ ਰਹਿ ਰਹੇ ਹੋ ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਆਹੋ, ਉੱਥੇ ਰੱਖਿਆ ਹੋਇਆ।
ਹੂੰ।
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਫਿਰ ਪੈਲ ਪਾਈ ਸੀ ਉੱਪਰ।
ਹੂੰ।